ਇਸ ਭੈਣ ਦਾ ਨਾਮ ਅਮਨਦੀਪ ਆ ਔਰ ਇਹ ਪਿੰਡ ਸਾਰਚੂ ਦੇ ਰਹਿਣ ਵਾਲੇ ਆ। ਇਸ ਭੈਣ ਦੀ ਗਵਾਹੀ ਇਹਨਾਂ ਦੇ ਫਾਦਰ ਦੀ ਆ। ਇਹਨਾਂ ਦੇ ਫਾਦਰ ਦੇ ਚਾਰ ਪੰਜ ਮਹੀਨਿਆਂ ਤੋਂ ਫੇਸ ਤੇ ਕੈਂਸਰ ਹੋ ਗਈ, ਜਿਸ ਕਾਰਨ ਇਹਨਾਂ ਦੇ ਪਰਿਵਾਰ ਵਾਲੇ ਬਹੁਤ ਦੁਖੀ ਸੀ ਔਰ ਇਹ ਭੈਣ ਵੀ ਬਹੁਤ ਦੁਖੀ ਸੀ। ਤਾਂ ਇਹਨਾਂ ਦੇ ਫਾਦਰ ਡਾਕਟਰਸ ਕੋਲ ਗਏ ਔਰ ਡਾਕਟਰਸ ਨੇ ਉਹਨਾਂ ਨੂੰ ਆਪਰੇਸ਼ਨ ਦੇ ਲਈ ਬੋਲਿਆ, ਤਾਂ ਇਹਨਾਂ ਦੇ ਫਾਦਰ ਨੂੰ ਹਸਪੀਟਲ ਵਿੱਚ ਐਡਮਿਟ ਕਰ ਲਿਆ ਗਿਆ ਔਰ ਉਹਨਾਂ ਦਾ ਟਰੀਟਮੈਂਟ ਹੋਇਆ। ਜਦੋਂ ਉਹਨਾਂ ਦੇ ਫੇਸ ਦਾ ਆਪਰੇਟ ਹੋਇਆ ਤਾਂ ਡਾਕਟਰਸ ਨੇ ਉਹਨਾਂ ਦੇ ਲੈਗ ਦੇ ਵਿੱਚੋਂ, ਯਾਨੀ ਕਿ ਪੱਟ ਦੇ ਵਿੱਚੋਂ ਮਾਸ ਕੱਢ ਕੇ ਫੇਸ ਵਿੱਚ ਪਾਇਆ ਔਰ ਡਾਕਟਰਸ ਨੇ ਬੋਲਿਆ ਕਿ ਜੇਕਰ ਇਹ ਮਾਸ ਫਿੱਟ ਹੋ ਗਿਆ ਫਿਰ ਠੀਕ ਆ, ਜੇਕਰ ਨਹੀਂ ਹੋਇਆ ਤਾਂ ਦੁਬਾਰਾ ਆਪਰੇਟ ਕਰਨਾ ਹੋਵੇਗਾ। ਤਾਂ ਨਾਲ ਹੀ ਉਹਨਾਂ ਨੂੰ ਆਕਸੀਜਨ ਰੂਮ ਦੇ ਵਿੱਚ ਐਡਮਿਟ ਕਰ ਲਿਆ ਗਿਆ। ਤਾਂ ਇਸ ਭੈਣ ਨੇ ਪ੍ਰਭੂ ਦੇ ਦਾਸ ਕੋਲੋਂ ਪ੍ਰਾਰਥਨਾ ਕਰਾਈ ਤੇ ਪਾਸਟਰ ਜੀ ਨਾਲ ਆਪਣੀ ਪ੍ਰੋਬਲਮ ਨੂੰ ਸ਼ੇਅਰ ਕੀਤਾ ਔਰ ਪਾਸਟਰ ਜੀ ਨੇ ਇਹਨਾਂ ਦੇ ਫਾਦਰ ਵਾਸਤੇ ਪ੍ਰਾਰਥਨਾ ਕੀਤੀ। ਤਾਂ ਇਹ ਭੈਣ ਆਪਣੇ ਪਾਪਾ ਦੇ ਕੋਲ ਗਏ ਹਸਪੀਟਲ ਵਿੱਚ, ਤਾਂ ਡਾਕਟਰਸ ਇਹਨਾਂ ਨੂੰ ਅੰਦਰ ਨਹੀਂ ਜਾ ਦੇ ਰਹੇ ਸੀ, ਤਾਂ ਇਹਨਾਂ ਨੇ ਆਪਣੇ ਹੱਥਾਂ ਨੂੰ ਅਨੋਇੰਟਿੰਗ ਆਇਲ ਲਗਾ ਕੇ ਅੰਦਰ ਆਪਣੇ ਪਾਪਾ ਦੇ ਲਾਏ ਔਰ ਪ੍ਰਭੂ ਨੇ ਪ੍ਰਭੂ ਨੂੰ ਇਹਨਾਂ ਨੇ ਕਿਹਾ ਸੀ ਕਿ ਪ੍ਰਭੂ, ਤੁਸੀਂ ਮੇਰੇ ਪਾਪਾ ਨੂੰ ਚੰਗਾ ਕਰ ਚੁੱਕੇ ਹੋ। ਔਰ ਪ੍ਰਭੂ ਨੇ ਆਪਣੇ ਦਾਸ ਦੀ ਪ੍ਰਾਰਥਨਾ ਨੂੰ ਸੁਣਿਆ, ਕਿਉਂਕਿ ਪ੍ਰਭੂ ਦੇ ਵਚਨ 'ਚ ਲਿਖਿਆ ਕਿ ਤੂੰ ਮੈਨੂੰ ਪੁਕਾਰ, ਮੈਂ ਤੈਨੂੰ ਉੱਤਰ ਦਿਆਂਗਾ। ਔਰ ਸੱਚਮੁੱਚ ਪ੍ਰਭੂ ਦੇ ਦਾਸ ਨੇ ਪੁਕਾਰਿਆ ਔਰ ਪ੍ਰਭੂ ਨੇ ਆਪਣੇ ਦਾਸ ਦੀ ਪ੍ਰਾਰਥਨਾ ਨੂੰ ਸੁਣਿਆ ਔਰ ਉਹਨਾਂ ਨੂੰ ਹੀਲਿੰਗ ਦਿੱਤੀ ਔਰ ਉਹਨਾਂ ਨੂੰ ਅਗਲੇ ਦਿਨ ਹੀ ਆਕਸੀਜਨ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ। ਹੁਣ ਉਹ ਭਾਈ ਬਿਲਕੁਲ ਫ੍ਰੀ ਆ। ਆਪਰੇਸ਼ਨ ਵੀ ਬਹੁਤ ਵਧੀਆ ਆਇਆ, ਕੋਈ ਵੀ ਮੁਸ਼ਕਲ ਨਹੀਂ ਆਈ ਅਤੇ ਉਹ ਜਿਹੜਾ ਮਾਸ ਸੀ ਉਹ ਵੀ ਫਿੱਟ ਹੋ ਚੁੱਕਾ ਹੈ। ਇਸ ਗਵਾਹੀ ਦੇ ਲਈ ਇਹ ਭੈਣ ਪਰਮੇਸ਼ਰ ਦਾ ਔਰ ਪਰਮੇਸ਼ਰ ਦੇ ਦੁਆਰਾ ਕੀਤੀ ਪ੍ਰਾਰਥਨਾ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਆ। ਹਾਲੇਲੂਇਆ।